ਤੇ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ।
ਤਾਰਨ ਲਈ ਦੁਖੀਆਂ ਦੇ ਸੋਨਾ ਰਚਿਆ ਅੰਮ੍ਰਿਤ ਸਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ।
ਸਰਤਾ ਸ਼ਹੀਦਾਂ ਦੇ ਤੱਕ ਲਈ ਓਟ ਦਾਸ ਨੇ ਤੇਰੀ, ਵਿੱਚ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ।
ਤਾਰਨ ਲਈ ਦੁਖੀਆਂ ਦੇ ਸੋਨਾ ਰਚਿਆ ਅੰਮ੍ਰਿਤ ਸਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ।
ਵਿੱਚ ਜਾ ਕੇ ਮੰਡੀ ਦੇ ਕੀਤਾ ਜਦੋਂ ਕਲਿਆਣੇ, ਕਹਿੰਦਾ ਸਿੱਖ ਤੇਰੇ ਤੇ ਸਾਹਿਬਾ ਅੱਜ ਵਰਤ ਗਏ ਪਾਣੇ। ਵਿੱਚ ਜਾ ਕੇ ਮੰਡੀ ਦੇ ਕੀਤਾ ਯਾਦ ਜਦੋਂ ਕਲਿਆਣੇ, ਕਹਿੰਦਾ ਸਿੱਖ ਤੇਰੇ ਤੇ ਸਾਹਿਬਾ ਅੱਜ ਵਰਤ ਗਏ ਪਾਣੇ।
ਆ ਡਿੱਗਾ ਚਰਨਾਂ ਤੇ ਰਾਜਾ ਜੋ ਹੈਂਕੜ ਦਾ ਪਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ। ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆ ਸੋ ਤਰਿਆ।
ਬਾਣੀ ਦਾ ਜਹਾਜ਼ ਤੁਸਾਂ।
ਭਗਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੀ ਕਾਰ ਸੇਵਾ ਕਰਵਾਈ।
ਪਿੱਛੇ ਕਰ ਲਓ ਜੀ।
ਗੁਰੂ ਜੀ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਸਰੋਵਰ ਦੀ ਸੇਵਾ ਕਰਾਉਂਦੇ ਰਹੇ ਅਤੇ ਰਾਤ ਨੂੰ ਨਗਰ ਖਾਰੇ ਵਿਖੇ ਬਿਰਾਜਦੇ ਤੇ ਪ੍ਰਮਾਤਮਾ ਦੀ ਭਜਨ ਬੰਦਗੀ ਕਰਦੇ ਸਨ। ਗੁਰਦੁਆਰਾ ਮੰਜੀ ਸਾਹਿਬ ਰਹਿੰਦੇ ਹੋਏ ਗੁਰੂ ਜੀ ਨੇ ਅਨੇਕਾਂ ਵਰ ਦਿੱਤੇ। ਗੁਰੂ ਜੀ ਦੀ ਕੋਹੀ ਦੇ ਭੋਰਾ ਸਾਹਿਬ ਮੌਜੂਦ ਹੈ। ਜੋ ਵੀ ਕੋਈ ਸੁੱਖਣਾ ਸੁੱਖਦਾ ਹੈ, ਗੁਰੂ ਸਾਹਿਬ ਦੀ ਮਨੋਕਾਮਨਾ ਪੂਰਨ ਕਰਦੇ ਨੇ। ਇਹ ਗੁਰੂ ਦਾ ਭੋਰਾ ਹੈ ਥੱਲੇ, ਇਹ ਮਹਾਰਾਜ ਮੰਜੀ ਸਾਹਿਬ ਆ ਥੱਲੇ ਸਾਰਾ ਇਹ ਸਥਾਨ ਆ ਜਿੱਥੇ ਮਹਾਰਾਜ ਤੇ ਤਰਨਤਾਰਨ ਸਾਹਿਬ ਦੀ ਸੇਵਾ ਤੇ ਸਰੋਵਰ ਦੀ ਕੀਤੀ ਹੈ। ਤਾਂ ਮਹਾਰਾਜ ਆ ਕੇ ਇੱਥੇ ਹੀ ਰਹਿੰਦੇ ਹੁੰਦੇ ਸੀ। ਸੱਤ ਸਾਲ ਸੱਤ ਮਹੀਨੇ ਸੱਤ ਦਿਨ ਮਹਾਰਾਜ ਇੱਥੇ ਰਹਿੰਦੇ ਰਹੇ ਗੁਰੂ ਅਰਜਨ ਦੇਵ ਜੀ ਮਹਾਰਾਜ।